आ गया भाई इसको आने को था काम नहीं करता था खाली बैठो बोल भैया अपने अपने बैठकर देख ले देख ले हेलो ਮਾਨਯੋਗ ਡੀਜੀਪੀ ਪੰਜਾਬ ਸ੍ਰੀ ਗੌਰਵ ਯਾਦਵ ਆਈਪੀਐਸ ਦੀ ਹਦਾਇਤਾਂ ਅਨੁਸਾਰ ਅੱਜ ਪੂਰੇ ਹੀ ਪੈਨ ਪੰਜਾਬ ਆਪਣੇ ਸੂਬੇ ਵਿੱਚ ਜਿੰਨੇ ਵੀ ਡਿਸਟ੍ਰਿਕਟ ਇੰਟਰ ਸਟੇਟ ਬਾਰਡਰ ਤੇ ਪੈਂਦੇ ਨੇ ਉਥੇ ਆਪਰੇਸ਼ਨ ਸੀਲ 7 ਚਲਾਇਆ ਜਾ ਰਿਹਾ ਹੈ ਉਸ ਲੜੀ ਦੇ ਤਹਿਤ ਹੀ ਅੱਜ ਮੁਕਤਸਰ ਸਾਹਿਬ ਜ਼ਿਲ੍ਹੇ ਵਿੱਚ ਹੀ ਸ੍ਰੀ ਪਿਛਾਰ ਗੁਪਤਾ ਜੀ ਆਈਪੀਐਸ ਐਸਐਸਪੀ ਸਾਹਿਬ ਸ੍ਰੀ ਮੁਕਤਸਰ ਸਾਹਿਬ ਦੀ ਰੈਨਮਾਈ ਹੇਟ ਵੱਖ-ਵੱਖ ਥੀਮਾ ਆਪਣੇ ਗਏ ਜਿਹੜਾ ਕਿ ਲੰਬੀ ਡਿਵੀਜ਼ਨ ਦੇ ਵਿੱਚ ਅਸੀਂ ਮੌਜੂਦ ਹੈਗੇ ਹਾਂ ਕਿੱਲਿਆ ਵਾਲੀ ਤੇ ਡਬਲ ਹੀ ਕੋਟਰ ਤੇ ਇੱਥੇ ਸਵੇਰੇ 7 ਵਜੇ ਤੋਂ ਲੈ ਕੇ ਹੁਣ 1:00 ਵਜੇ ਤੱਕ ਸਖਤ ਚੈਕਿੰਗ ਕੀਤੀ ਜਾ ਰਹੀ ਹੈ ਸ਼ੱਕੀ ਪਰਚਾ ਦੀ ਵਾਹਨਾ ਦੀ ਬੱਸਾਂ ਦੀ ਤਾਂ ਕਿ ਕੋਈ ਵੀ ਕ੍ਰਿਮੀਨਲ ਹਰਿਆਣਾ ਦਾ ਰਾਜਸਥਾਨ ਦਾ ਹੋਰ ਕੋਈ ਮਾੜਾ ਅਨਸਰ ਆਪਣੇ ਜ਼ਿਲ੍ਹੇ ਵਿੱਚ ਨਾ ਐਂਟਰ ਕਰ ਸਕੇ ਸਬੇਜ ਨਾ ਐਂਟਰ ਕਰ ਸਕੇ ਨਾ ਹੀ ਕੋਈ ਨਾਰਕੋ ਨਾਰਕੋਟਿਕਸ ਦੀ ਜਾਂ ਹੋਰ ਮਾੜੇ ਵਸੂਆ ਦੀ कोई तो भी स्मगलिंग किसी तरह भी कर तो हो सके सर उनके लिए कितने व्हीकल चेक करते हैं सर इस वे तो ऑपरेशन जारी है जी एंड जैसी कंपाइल रिपोर्ट अपने थ्रू मीडिया में ब्रीफ करता है